ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁਬਦਾ ਪੱਥਰ ਲੀਜੈ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨਾਉ ਹੋਰ ਥਾਉ ਨਾਹੀ, ਏਸ ਨਾਉ ਹੋਰ ਥਾਉ ਨਾਹੀ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੀਨ ਦੁਨੀ ਦੇ ਬਾਲੀ ਸਰਬੇ ਕੁਲ ਆਲਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਰਲ ਮਿਲ ਕੇ ਹਾਜ਼ਰੀਆਂ ਭਰ ਰਹੇ ਹਾਂ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਪਾਵਨ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਲੜੀਵਾਰ ਜੋ ਆਪਾਂ ਵਿਆਖਿਆ ਆਰੰਭ ਕੀਤੀ ਹੋਈ ਹੈ। ਸਤਿਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੀ ਵਿਚਾਰ ਦੇ ਨਾਲ ਮਨ ਬਿਰਤੀ ਨੂੰ ਇਕਾਗਰ ਕਰਕੇ ਆਪਾਂ ਹਾਜ਼ਰੀ ਭਰ ਸਕੀਏ। ਆਪ ਜੀ ਅਸੀਸ ਬਖਸ਼ੋ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਆਨੰਦ ਸਾਹਿਬ ਜੀ ਦੀ ਅੱਜ ਛੇਵੀਂ ਪੌੜੀ ਦੀ ਵਿਆਖਿਆ ਆਰੰਭਤਾ ਹੋਏਗੀ।
ਜਿਹਦੇ ਵਿੱਚ ਮਹਾਰਾਜ ਸਾਹਿਬ ਜੀ ਬਚਨ ਕਰਦੇ ਹਨ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਹੇ ਪਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਇਹ ਜਿਹੜੀ ਮੇਰੀ ਦੇਹ ਹੈ, ਇਹ ਨਿਮਾਣੀ ਹੈ। ਇਹ ਜਿੰਦ ਸਾਡੀ ਨਿਮਾਣੀ ਹੈ, ਇਹ ਦੇਹ ਸਾਡੀ ਨਿਮਾਣੀ ਹੈ। ਨਿਮਾਣੀ ਤੋਂ ਭਾਵ ਹੁੰਦਾ ਨਿਮਰਤਾ, ਨੀਵਾਂ। ਤੇ ਤੇਰੀ ਸੱਚੀ ਪ੍ਰੀਤ ਬਿਨਾਂ, ਤੇਰੀ ਲਿਵ ਦੇ ਬਿਨਾਂ ਸਾਡੀ ਦੇਹ ਨਿਮਾਣੀ ਹੈ। ਇਹਦਾ ਇੱਕੋ ਇੱਕ ਸਹਾਰਾ ਤੂੰ ਹੈ। ਤੇਰੇ ਨਾਲ ਐਸੀ ਕਿਰਪਾ ਕਰ ਸਾਡੀ ਬਨ ਆਵੇ, ਤੇਰੇ ਨਾਲ ਸਾਡੀ ਲਿਵ ਨਿਭ ਜਾਵੇ। ਲਿਵ ਤੋਂ ਭਾਵ ਹੁੰਦਾ ਪ੍ਰੀਤ, ਲਿਵ ਤੋਂ ਭਾਵ ਹੁੰਦਾ ਜੁੜ ਜਾਣਾ। ਜਿਵੇਂ ਆਪਾਂ ਵੇਲਾਂ ਵੇਖਦੇ ਆ ਕੱਦੂਆਂ ਦੀਆਂ, ਸਬਜ਼ੀਆਂ ਦੀਆਂ ਵੇਲਾਂ, ਜਾਂ ਇੱਕ ਆਪਾਂ ਅਮਰ ਵੇਲ ਵੀ ਕਹਿੰਦੇ ਹੁੰਦੇ ਆ। ਇਹਨਾਂ ਵੇਲਾਂ ਦਾ ਸਹਾਰਾ ਰੁੱਖ ਹੁੰਦੇ ਆ। ਜੇ ਆਪਾਂ ਕਿਸੇ ਵੇਲ ਨੂੰ ਰੱਸੀ ਦੇ ਨਾਲ ਬੰਨ੍ਹ ਕੇ ਰੁੱਖ ਦੇ ਨਾਲ ਜੋੜ ਦਈਏ ਤਾਂ ਬਹੁਤ ਉੱਚੀ ਚਲੀ ਜਾਂਦੀ ਆ, ਕਿੰਨੀ ਫੈਲਰ ਜਾਂਦੀ ਆ। ਉਹ ਵੇਲ ਦਾ ਸਹਾਰਾ ਰੁੱਖ ਹੈ। ਜਾਂ ਆਪਾਂ ਕੰਧ ਤੇ ਚੜ੍ਹਾ ਦਿੰਦੇ ਆ, ਬਹੁਤ ਉੱਚੀ ਫੈਲਰ ਜਾਂਦੀ ਆ, ਫੈਲਾਅ ਕਰ ਲੈਂਦੀ ਆ। ਇਹਨੂੰ ਕਹਿੰਦੇ ਜੁੜ ਜਾਣਾ। ਕਿਸੇ ਆਪਾਂ ਮੰਜ਼ਿਲ ਤੇ ਚੜ੍ਹਨਾ ਹੋਵੇ ਉੱਚਾ, ਡੰਡੇ ਨਾਲ ਡੰਡਾ ਜੋੜ ਦਿੰਦੇ ਆ, ਪੌੜੀ ਬਣ ਜਾਂਦੀ ਆ। ਉਹ ਪੌੜੀ ਤੇ ਚੜ੍ਹ ਕੇ ਆਪਾਂ ਮੰਜ਼ਿਲ ਤੇ ਜਾ ਸਕਦੇ ਆ। ਇਸੇ ਤਰ੍ਹਾਂ ਹੇ ਮੇਰੇ ਮਾਲਕਾ, ਹੇ ਵਾਹਿਗੁਰੂ, ਤੂੰ ਐਸੀ ਕਿਰਪਾ ਕਰ, ਸਾਡਾ ਸਹਾਰਾ ਨਿਮਾਣਿਆਂ ਦਾ, ਇਹ ਮੇਰੀ ਦੇਹ ਦਾ ਨਿਮਾਣੀ ਦਾ ਸਹਾਰਾ ਤੂੰ ਐ। ਸਾਚੀ ਲਿਵੈ ਬਿਨ ਦੇਹ ਨਿਮਾਣੀ। ਤੇਰੀ ਪ੍ਰੀਤ ਸੱਚੀ ਐ, ਤੇਰੀ ਲਿਵ ਤੋਂ ਬਿਨਾਂ ਸਾਡਾ ਹੋਰ ਕੋਈ ਸਹਾਰਾ ਨਹੀਂ। ਤੇ ਜੇ ਆਪਾਂ ਇਹ ਬਚਨ ਪੜ੍ਹ ਰਹੇ ਹਾਂ ਵੀ ਪਰਮਾਤਮਾ ਤੇਰੀ ਪ੍ਰੀਤ ਸੱਚੀ ਹੈ, ਤੇਰੀ ਲਿਵ ਸੱਚੀ ਹੈ, ਤਾਂ ਫਿਰ ਕੋਈ ਝੂਠੀ ਪ੍ਰੀਤ ਵੀ ਹੋ ਸਕਦੀ ਹੈ। ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ।
ਕਹਿੰਦੇ ਭਾਈ ਇਹ ਸੰਸਾਰ ਦੇ ਵਿੱਚ ਅਸੀਂ ਜਿੰਨੇ ਵੀ ਰਿਸ਼ਤੇ ਨਾਤੇ ਵੇਖੇ, ਇਹ ਨਾਸਵੰਤ ਨੇ। ਇਹਨਾਂ ਨੂੰ ਅਸੀਂ ਵੈਸੇ ਤਾਂ ਸੱਚ ਸਮਝਿਆ ਹੋਇਆ, ਇਹਨਾਂ ਤੇ ਅਸੀਂ ਭਰੋਸਾ ਕੀਤਾ ਹੋਇਆ, ਪਰ ਇਹ ਸਦਾ ਨਿਭਣ ਵਾਲੇ ਨਹੀਂ, ਇੱਕ ਨਾ ਇੱਕ ਦਿਨ ਨਾਸ ਹੋ ਜਾਂਦੇ ਆ, ਖਤਮ ਹੋ ਜਾਂਦੇ ਆ। ਇਹ ਜ਼ਿੰਦਗੀ ਭਰ ਸਾਡਾ ਸਾਥ ਨਹੀਂ ਦੇਣ ਵਾਲੇ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਦਾਰਾ ਕਹਿੰਦੇ ਆ ਘਰ ਵਾਲੀ ਤੇ ਮੀਤ ਕਹਿੰਦੇ ਆ ਮਿੱਤਰ ਪਿਆਰੇ। ਇਹ ਜਿੰਨਾ ਚਿਰ ਸਾਡੇ ਸਰੀਰ ਦੇ ਵਿੱਚ ਸਵਾਸ ਨੇ, ਜਿੰਨਾ ਚਿਰ ਸਾਡੇ ਕੋਲ ਥੋੜ੍ਹਾ ਬਹੁਤ ਧਨ ਪਦਾਰਥ ਹੈ, ਇਹ ਰਿਸ਼ਤੇ ਨਾਤੇ ਓਨਾ ਚਿਰ ਜੁੜੇ ਰਹਿੰਦੇ ਆ। ਸੰਸਾਰ ਦੀ ਪ੍ਰੀਤ ਓਨਾ ਚਿਰ ਹੈ ਜਿੰਨਾ ਚਿਰ ਤੁਹਾਡੇ ਕੋਲ ਕੁਛ ਹੈ। ਆਪਾਂ ਆਮ ਹੀ ਵਿੱਚ ਸੰਸਾਰ ਦੇ ਵਿੱਚ ਵੇਖਦੇ ਹਾਂ, ਇੱਕ ਮਹਾਰਾਜ ਸਾਹਿਬ ਜੀ ਦਾ, ਗੁਰੂ ਅਰਜਨ ਸਾਹਿਬ ਜੀ ਦਾ ਬੜਾ ਪਿਆਰਾ ਸ਼ਬਦ ਆਉਂਦਾ ਹੈ। ਮਹਾਰਾਜ ਸਾਹਿਬ ਨੇ ਨਾ ਬਿਲਕੁਲ ਸਾਹਮਣੇ ਇੱਕ ਸ਼ੀਸ਼ੇ ਤਰ੍ਹਾਂ ਕੱਢ ਕੇ ਰੱਖਿਆ। ਮਹਾਰਾਜ ਕਹਿੰਦੇ, ਜੋ ਸੰਸਾਰੈ ਕੇ ਕੁਟੰਬ ਮਿੱਤਰ ਭਾਈ ਦੀਸਹਿ ਮਨ ਮੇਰੇ। ਹੇ ਮੇਰੇ ਮਨ, ਜੋ ਵੀ ਸੰਸਾਰ ਦੇ ਮਿੱਤਰ ਭਾਈ, ਜੋ ਵੀ ਤੇਰੇ ਨਾਲ ਰਿਸ਼ਤੇ ਨਾਤੇ ਜੁੜੇ ਹੋਏ ਨੇ, ਜੋ ਸੰਸਾਰੈ ਕੇ ਕੁਟੰਬ ਮਿੱਤਰ ਭਾਈ ਦੀਸਹਿ ਮਨ ਮੇਰੇ, ਤੇ ਸਭ ਆਪਣੇ ਸੁਆਏ ਮਿਲਾਸਾ। ਸੁਆਏ ਕਹਿੰਦੇ ਆ ਮਤਲਬ, ਸੁਆਏ ਕਹਿੰਦੇ ਆ ਸਵਾਰਥ ਵਾਸਤੇ। ਜਿਵੇਂ ਜਿੰਨਾ ਚਿਰ ਮਿੱਠਾ ਹੁੰਦਾ ਨਾ, ਮੱਖੀਆਂ ਓਨਾ ਚਿਰ ਭਿਣਕਦੀਆਂ। ਜਦੋਂ ਸਫਾਈ ਹੋ ਜਾਂਦੀ ਆ, ਮਿੱਠਾ ਖਤਮ ਹੋ ਜਾਂਦਾ, ਮੱਖੀਆਂ ਸਭ ਭੱਜ ਜਾਂਦੀਆਂ। ਕਹਿੰਦੇ ਜਿੰਨਾ ਚਿਰ ਤੇਰੇ ਕੋਲ ਕੁਛ ਹੈ, ਤੂੰ ਉਹਨਾਂ ਦੀ ਲੋੜਾਂ ਨੂੰ ਪੂਰੀਆਂ ਕਰ ਰਿਹਾ ਹੈ। ਜਿੰਨਾ ਚਿਰ ਤੇਰੇ ਕੋਲੋਂ ਕਿਸੇ ਦੀ ਲੋੜ ਪੂਰੀ ਹੋ ਰਹੀ ਆ, ਓਨਾ ਸਮਾਂ ਤੇਰੇ ਨਾਲ ਜੁੜਿਆ ਰਹੇਗਾ। ਜਿੱਦਣ ਤੂੰ ਉਹਨੂੰ ਜਵਾਬ ਦੇਤਾ, ਜਿੱਦਣ ਤੂੰ ਕਿਸੇ ਨੂੰ ਕਿਸੇ ਕੰਮ ਤੋਂ, ਕਿਸੇ ਸਵਾਰਥ ਤੋਂ ਜਵਾਬ ਦੇਤਾ, ਉਸ ਦਿਨ ਤੂੰ ਉਹਦੇ ਲਈ ਮਾੜਾ ਹੋ ਜਾਏਗਾ। ਜੋ ਸੰਸਾਰੈ ਕੇ ਕੁਟੰਬ ਮਿੱਤਰ ਦੀਸਹਿ ਮਨ ਮੇਰੇ, ਤੇ ਸਭ ਆਪਣੇ ਸੁਆਏ ਮਿਲਾਸਾ। ਜਿਤ ਦਿਨ ਉਨਕਾ ਸੁਆਉ ਨਾ ਹੋਏ ਆਵੈ, ਤਿਤ ਦਿਨ ਨੇੜੈ ਕੋ ਨਾ ਢੁਕਾਸਾ। ਫਿਰ ਕਹਿੰਦੇ ਤੇਰੇ ਨੇੜੇ ਕਿਸੇ ਨੇ ਢੁਕਣਾ ਨਹੀਂ, ਤੇਰੇ ਤੋਂ ਦੂਰ ਚਲੇ ਜਾਣਗੇ। ਫਿਰ ਤੂੰ ਉਹਨਾਂ ਲਈ ਬਹੁਤ ਮਾੜਾ ਹੋ ਜਾਏਗਾ। ਇਹ ਦੁਨੀਆ ਦੀ ਸੱਚਾਈ ਹੈ ਭਾਈ। ਜਿੰਨਾ ਸਮਾਂ ਅਸੀਂ ਕਿਸੇ ਦੀਆਂ ਲੋੜਾਂ ਨੂੰ ਪੂਰੀਆਂ ਕਰ ਰਹੇ ਹਾਂ, ਬਹੁਤ ਚੰਗੇ ਹਾਂ।
ਇੱਕ ਦਿਨ ਤੁਸੀਂ ਕਿਸੇ ਨੂੰ ਜਵਾਬ ਦੇ ਦਿਓ, ਉਹਦੇ ਦਿਲ ਵਿੱਚੋਂ ਤੁਹਾਡੇ ਲਈ ਜਗ੍ਹਾ ਖਤਮ ਹੋ ਜਾਂਦੀ ਹੈ। ਫਿਰ ਝੂਠੀ ਪ੍ਰੀਤ ਹੋ ਗਈ ਨਾ। ਇਸੇ ਨੂੰ ਮਹਾਰਾਜ ਨੇ ਕਿਹਾ, ਫਿਰ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਗੁਰੂ ਅਮਰਦਾਸ ਜੀ ਕਹਿ ਰਹੇ ਆ, ਹੇ ਗੁਰੂ ਪਰਮਾਤਮਾ, ਹੇ ਅਕਾਲ ਪੁਰਖ, ਮੇਰੀ ਦੇਹ, ਮੇਰੀ ਜਿੰਦ ਤੇਰੀ ਪ੍ਰੀਤ ਬਿਨਾਂ, ਤੇਰੇ ਪਿਆਰ ਬਿਨਾਂ ਨਿਮਾਣੀ ਹੈ। ਤੇਰੇ ਤੋਂ ਬਿਨਾਂ ਮੇਰਾ ਕੋਈ ਇਹ ਸੰਸਾਰ ਤੇ ਨਹੀਂ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਵਿਚਾਰੀਆ ਤੋਂ ਭਾਵ ਵੀ ਆਪਾਂ ਕਹਿੰਦੇ ਨਾ ਵਿਚਾਰਾ ਜਾ। ਜਦੋਂ ਅਸੀਂ ਕਿਸੇ ਤੇ ਤਰਸ ਕਰਦੇ ਹਾਂ, ਜਦੋਂ ਅਸੀਂ ਕਿਸੇ ਨੂੰ ਪ੍ਰੇਮ ਨਾਲ ਬੁਲਾਉਂਦੇ ਹਾਂ ਵੀ ਚਲੋ ਵਿਚਾਰੇ ਨੂੰ ਦੇ ਦਿਓ ਕੁਛ, ਚਲੋ ਵਿਚਾਰੇ ਦਾ ਕੰਮ ਸਾਰ ਦਿਓ। ਵਿਚਾਰੀਆ ਵੀ ਮੇਰੀ ਦੇਹ ਵਿਚਾਰੀ ਹੈ, ਨਿਮਾਣੀ ਹੈ, ਇਹਦਾ ਹੋਰ ਕੋਈ ਸਹਾਰਾ ਨਹੀਂ। ਸਾਚੀ ਪ੍ਰੀਤ, ਭਗਤ ਰਵਿਦਾਸ ਸਾਹਿਬ ਜੀ ਦਾ ਬਚਨ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੇ ਪਰਮਾਤਮਾ, ਹੁਣ ਮੈਂ ਸਾਰੇ ਪਾਸਿਓਂ ਇਹ ਪ੍ਰੀਤ ਨੂੰ ਤੋੜ ਕੇ ਤੇਰੇ ਨਾਲ ਪ੍ਰੀਤ ਜੋੜੀ ਹੈ। ਜੋ ਤੁਮ ਦੀਵਰਾ ਤਉ ਹਮ ਬਾਤੀ। ਹੇ ਪਰਮਾਤਮਾ, ਜੇ ਤੂੰ ਦੀਵਾ ਹੈ ਨਾ, ਤਾਂ ਮੈਂ ਤੇਰੇ ਵਿੱਚ ਬੱਤੀ ਬਣ ਕੇ ਸੜਾਂ। ਜੇ ਤੂੰ ਦੀਵਾ ਹੋਵੇਂ, ਤੇਰੇ ਵਿੱਚ ਮੈਂ ਬੱਤੀ ਬਣ ਕੇ ਸੜਾਂ। ਜੋ ਤੁਮ ਤੀਰਥ ਤਉ ਹਮ ਜਾਤੀ। ਜੇ ਮਾਲਕਾ ਪਰਮਾਤਮਾ ਤੂੰ ਤੀਰਥ ਹੈ ਨਾ, ਮੈਂ ਤੇਰਾ ਯਾਤਰੀ ਬਣ ਕੇ ਆਵਾਂ। ਇੱਕ ਗੱਲ ਦਾ ਧਿਆਨ ਰੱਖਿਓ, ਜਿਹੜਾ ਤੀਰਥ ਹੁੰਦਾ ਹੈ ਨਾ, ਉਹਦੀ ਸੋਭਾ ਯਾਤਰੀਆਂ ਕਰਕੇ ਹੈ। ਜੇ ਯਾਤਰੀ ਨਾ ਜਾਣ ਤੇ ਤੀਰਥ ਦੀ ਕੀ ਸੋਭਾ ਹੈ? ਉਹ ਤੀਰਥ ਦੀ ਸੋਭਾ ਯਾਤਰੀਆਂ ਕਰਕੇ ਹੈ, ਆਉਣ ਜਾਣ ਵਾਲੇ ਰਾਹੀਆਂ ਕਰਕੇ ਹੈ। ਭਗਤ ਰਵਿਦਾਸ ਸਾਹਿਬ ਕਹਿੰਦੇ, ਪਰਮਾਤਮਾ ਜੇ ਤੂੰ ਤੀਰਥ ਹੋਵੇਂ ਨਾ, ਮੈਂ ਤੇਰਾ ਯਾਤਰੀ ਬਣ ਕੇ ਆਵਾਂ, ਬਾਰ-ਬਾਰ ਆਵਾਂ, ਬਾਰ-ਬਾਰ ਤੇਰੇ ਅੱਗੇ ਸਿਰ ਝੁਕਾਵਾਂ ਕਿ ਬਾਰ-ਬਾਰ ਤੇਰੇ ਨਾਲ ਜੁੜ ਕੇ ਰਵਾਂ। ਜੋ ਤੁਮ ਤੀਰਥ ਤਉ ਹਮ ਜਾਤੀ। ਹੇ ਪਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਐਸੀ ਕਿਰਪਾ ਕਰ ਇਹ ਪ੍ਰੀਤ ਮੇਰੀ ਤੇਰੇ ਨਾਲ ਨਿਭ ਜਾਵੇ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਬਨਵਾਰੀਆ ਦਾ ਅਰਥ ਪਰਮਾਤਮਾ, ਬਨਵਾਰੀਆ ਦਾ ਅਰਥ ਅਕਾਲ ਪੁਰਖ। ਜਿਵੇਂ ਕ੍ਰਿਸ਼ਨ ਭਗਵਾਨ ਨੂੰ ਵੀ ਬਨਵਾਰੀਆ ਕਹਿ ਕੇ ਬੁਲਾਉਂਦੇ ਸੀ ਨਾ, ਕ੍ਰਿਸ਼ਨ ਬਨਵਾਰੀਆ।
ਬਨਵਾਰੀਆ ਤਾਂ ਕਹਿੰਦੇ ਸੀ, ਕ੍ਰਿਸ਼ਨ ਭਗਵਾਨ ਜ਼ਿਆਦਾ ਸਮਾਂ ਆਪਣੀ ਜ਼ਿੰਦਗੀ ਦਾ ਜੰਗਲਾਂ ਵਿੱਚ ਬਿਤਾਉਂਦੇ ਸੀ, ਉਹਨੂੰ ਬਨਵਾਰੀਆ ਤਾਂ ਕਹਿੰਦੇ ਸੀ ਕਿ ਪਰਮਾਤਮਾ ਤੂੰ ਜੰਗਲਾਂ ਦਾ ਵੀ ਮਾਲਕ ਹੈ। ਇਹ ਜਿੰਨੇ ਵੀ ਜੰਗਲ, ਜੋ ਵੀ ਪਹਾੜ ਪਰਬਤ ਪੈਦਾ ਕੀਤੇ ਆ, ਇਹਨਾਂ ਦਾ ਮਾਲਕ ਵੀ ਤੂੰ ਹੈ। ਇੱਥੇ ਵੀ ਪਰਮਾਤਮਾ ਬਨਵਾਰੀਆ ਦਾ ਅਰਥ ਉਹ ਮਾਲਕ ਪਰਮਾਤਮਾ ਕੀਤਾ ਹੈ। ਹੇ ਪਰਮਾਤਮਾ, ਤੂੰ ਇਹਨਾਂ ਜੰਗਲਾਂ ਦਾ ਰਾਖਾ, ਇਹਨਾਂ ਜੰਗਲਾਂ ਦਾ ਰੋਹੀ ਬੀਆਬਾਨ ਦਾ ਵੀ ਮਾਲਕ ਤੂੰ ਹੈ। ਤੇ ਇਸੇ ਕਰਕੇ ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ, ਤੂੰ ਐਸੀ ਰਹਿਮਤ ਕਰ, ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਮੇਰੇ ਮਨ ਨੂੰ ਟਿਕਾ ਆ ਜਾਏ, ਏਸ ਨੌ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਕਹਿੰਦੇ ਇਹ ਥਾਂ ਤੋਂ, ਤੇਰੇ ਦਰ ਤੋਂ ਬਿਨਾਂ ਮੈਨੂੰ ਹੋਰ ਕੋਈ ਥਾਂ ਨਹੀਂ ਮੈਂ ਜਿੱਥੇ ਜਾ ਕੇ ਸਿਰ ਝੁਕਾਵਾਂ। ਮੈਨੂੰ ਤੇਰੇ ਦਰ ਤੋਂ ਬਿਨਾਂ ਹੋਰ ਕਿਤੇ ਸਹਾਰਾ ਨਹੀਂ ਮਿਲਦਾ, ਤੇਰੇ ਦਰ ਤੋਂ ਬਿਨਾਂ ਮੈਨੂੰ ਹੋਰ ਕਿਤੇ ਜਾ ਕੇ ਮਨ ਨੂੰ ਟਿਕਾ ਨਹੀਂ ਮਿਲਦਾ। ਏਸ ਨੌ ਹੋਰ ਥਾਉ ਨਾਹੀ, ਸ਼ਬਦ ਲਗ ਸਵਾਰੀਐ। ਤੇਰੇ ਸ਼ਬਦ ਦੇ ਨਾਲ ਲੱਗ ਕੇ, ਤੇਰੇ ਸ਼ਬਦ ਦੇ ਨਾਲ ਜੁੜ ਕੇ ਮੇਰਾ ਉਧਾਰ ਹੋ ਜਾਏ। ਆਪਾਂ ਕੱਲ੍ਹ ਵੀ ਸ਼ਬਦ ਪੜ੍ਹਿਆ ਸੀ ਕਿ ਮੈਂ ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਆਪਣੇ ਗੁਰੂ ਦੇ ਦਰ ਤੇ ਆ ਕੇ ਮਨੁੱਖ ਨੂੰ ਜੀਵਨ ਦੀ ਸੋਝੀ ਮਿਲ ਜਾਂਦੀ ਆ। ਆਪਣੇ ਗੁਰੂ ਦੇ ਦਰ ਤੇ ਆ ਕੇ ਮਾਲਕ ਦੇ, ਉਹ ਪਰਮਾਤਮਾ ਦੇ ਘਰ ਦਾ ਗਿਆਨ ਹੋ ਜਾਂਦਾ, ਸੋਝੀ ਹੋ ਜਾਂਦੀ ਆ। ਇਸੇ ਕਰਕੇ ਪਰਮਾਤਮਾ ਤੇਰੇ ਦਰ ਬਿਨਾਂ, ਤੇਰੇ ਘਰ ਬਿਨਾਂ ਹੋਰ ਸਾਡਾ ਕੋਈ ਸਹਾਰਾ ਨਹੀਂ। ਏਸ ਨੌ ਹੋਰ ਥਾਉ ਨਾਹੀ, ਸ਼ਬਦ ਲਗ ਸਵਾਰੀਆ, ਕਹੈ ਨਾਨਕ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਇਹ ਮੇਰੀ ਵਿਚਾਰੀ ਜੀ ਨਿਮਾਣੀ ਜਿੰਦ ਤੇਰੀ ਲਿਵ ਤੋਂ ਬਿਨਾਂ, ਤੇਰੇ ਪ੍ਰੇਮ ਤੋਂ ਬਿਨਾਂ, ਤੇਰੇ ਪਿਆਰ ਤੋਂ ਬਿਨਾਂ ਇਹਦਾ ਕੋਈ ਸਹਾਰਾ ਨਹੀਂ। ਤੂੰ ਕਿਰਪਾ ਕਰ, ਤੇਰੇ ਨਾਲ ਸਾਡੀ ਸਦਾ ਬਣ ਆਵੇ, ਤੇਰੇ ਦਰ ਘਰ ਨਾਲ ਜੁੜ ਕੇ ਅਸੀਂ ਆਪਣੇ ਜੀਵਨ ਨੂੰ ਸੋਹਣਾ ਬਣਾ ਸਕੀਏ। ਦੇਖੋ, ਆਪਾਂ ਜਦੋਂ ਭਾਈ ਬਿਧੀ ਚੰਦ ਦਾ ਇਤਿਹਾਸ ਪੜ੍ਹਦੇ ਹਾਂ, ਪਹਿਲਾਂ ਠੱਗਾਂ ਠੋਰੀਆਂ ਕਰਦਾ ਹੈ, ਪਹਿਲਾਂ ਡਾਕੇ ਮਾਰਦਾ ਹੈ, ਕੈਸਾ ਜੀਵਨ ਹੋਏਗਾ। ਪਰ ਇੱਕ ਦਿਨ ਕਿਸੇ ਗੁਰਮੁਖ ਪਿਆਰੇ ਦਾ, ਸਤਪੁਰਸ਼ ਦਾ ਸੰਗ ਮਿਲਿਆ ਤੇ ਜੀਵਨ ਬਦਲ ਕੇ ਰੱਖਤਾ। ਕਿੰਨਾ ਜੀਵਨ ਬਦਲ ਗਿਆ। ਪਹਿਲਾਂ ਤੇ ਚੋਰੀਆਂ ਕਰਦਾ, ਡਾਕੇ ਮਾਰਦਾ, ਪਰ ਜਦੋਂ ਕਿਸੇ ਗੁਰਮੁਖ ਪਿਆਰੇ ਸਤਪੁਰਸ਼ ਦੀ ਸੰਗਤ ਮਿਲੀ, ਧੰਨ ਗੁਰੂ ਅਰਜਨ ਸਾਹਿਬ ਦੇ ਚਰਨਾਂ ਨਾਲ ਜੁੜ ਗਿਆ। ਫਿਰ ਇੰਨਾ ਭਰੋਸਾ ਮਾਲਕ ਤੇ ਬਣ ਗਿਆ, ਐਸੀ ਉਹ ਮਾਲਕ ਤੇ ਲਿਵ ਜੁੜ ਗਈ, ਐਸੀ ਉਹਦੇ ਨਾਲ ਪ੍ਰੀਤ ਬਣ ਗਈ। ਭੱਠੀ ਦੇ ਵਿੱਚ, ਤਪਦੀ ਭੱਠੀ ਦੇ ਵਿੱਚ ਮਹਾਰਾਜ ਸਾਹਿਬ ਦੇ ਦੁਸ਼ਾਲੇ ਲੈ ਕੇ ਬਹਿ ਗਿਆ, ਐਡਾ ਭਰੋਸਾ ਬਣ ਗਿਆ। ਕੈਸੀ ਕਿਰਪਾ ਹੋਈ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਭਾਈ ਬਿਧੀ ਚੰਦ ਨੂੰ ਬਹੁਤ ਪ੍ਰੇਮ ਕਰਦੇ, ਉਹਨੂੰ ਹਰ ਵੇਲੇ ਆਪਣੇ ਨਾਲ ਰੱਖਦੇ, ਉਹਨੂੰ ਹਰ ਵੇਲੇ ਆਪਣੇ ਨਾਲ ਰੱਖਦੇ। ਇਹਨੂੰ ਕਹਿੰਦੇ ਜਦੋਂ ਪ੍ਰੀਤ ਬਣ ਜਾਏ, ਜਦੋਂ ਮਾਲਕ ਦੇ ਨਾਲ ਜੁੜ ਜਾਏ, ਮਾਲਕ ਦੇ ਨਾਲ ਜੁੜ ਜਾਣਾ, ਫਿਰ ਬੰਦਾ ਉੱਚੀਆਂ ਉਡਾਰੀਆਂ ਮਾਰਦਾ, ਰੂਹਾਨੀਅਤ ਪ੍ਰਤੀ ਬੰਦਾ ਫਿਰ ਵੱਧ ਜਾਂਦਾ ਹੈ। ਜਿਹੜੀ ਆਤਮਿਕ ਅਵਸਥਾ ਹੈ ਬਹੁਤ ਉੱਚੀ ਹੋ ਜਾਂਦੀ ਹੈ। ਫਿਰ ਵਿਸ਼ੇ ਵਿਕਾਰ ਬਹੁਤ ਨੀਵੇਂ ਰਹਿ ਜਾਂਦੇ ਆ, ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਬਹੁਤ ਨੀਵੇਂ ਰਹਿ ਜਾਂਦੇ ਆ, ਫਿਰ ਦਵੈਸ਼ ਭਾਵਨਾ, ਈਰਖਾ, ਇਹ ਸਭ ਕੁਝ ਬਹੁਤ ਥੱਲੇ ਰਹਿ ਜਾਂਦਾ। ਆਤਮਿਕ ਅਵਸਥਾ ਇਨਸਾਨ ਦੀ ਉੱਚੀ ਹੋ ਜਾਂਦੀ ਆ। ਇਸੇ ਕਰਕੇ ਭਗਤ ਰਵਿਦਾਸ ਸਾਹਿਬ ਜੀ ਮਾਲਕ ਅੱਗੇ ਬੇਨਤੀ ਕਰ ਰਹੇ ਆ, ਉਹ ਪਰਮਾਤਮਾ ਅੱਗੇ ਬੇਨਤੀ ਕਰ ਰਹੇ, ਪਰਮਾਤਮਾ ਜੀ ਹੇ ਅਕਾਲ ਪੁਰਖ ਕਿਰਪਾ ਕਰ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਜੋੜੀ ਮਾਲਕਾ ਸੱਚੀ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਜੋੜੀ ਮਾਲਕਾ ਸੱਚੀ ਪ੍ਰੀਤ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ, ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, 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 ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਜੋੜੀ ਮਾਲਕਾ।
ਸੱਚੀ ਪ੍ਰੀਤ ਜੀ ਮੈਂ ਤੇਰੇ ਜੋੜੀ ਮਾਲਕਾ, ਸੱਚੀ ਪ੍ਰੀਤ ਜੀ ਮੈਂ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਬਾਣੀ ਦੀ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸਰਬੱਤ ਸੰਗਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਯੋਗ ਹਨ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।